ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਸਹਿਜ ਡੇਅਰੀ ਫਾਰਮਿੰਗ ਤੇ। ਇਹ ਜਿਹੜੀ ਮੱਝ ਤੁਸੀਂ ਦੇਖ ਰਹੇ ਹੋ, ਇਹ ਇੱਕ ਰਪੀਟਰ ਮੱਝ ਸੀਗੀ ਪਿੰਡ ਦੋਦੜਾ ਦੇ ਵਿੱਚ। ਬਾਈ ਦੀ ਮੱਝ ਦਾ ਇਲਾਜ ਕੀਤਾ ਤੇ ਅੱਜ ਇਹ ਆਪਣੇ ਗੱਭਣ ਚੈੱਕ ਪਾਸ ਕੀਤੀ ਆ। ਤੇ ਇੱਕ ਕੇਸ ਬਾਈ ਕੋਲੇ ਹੋਰ ਹੈਗਾ, ਝੋਟੀ ਆ, ਉਸ ਨੂੰ 1 ਸਾਲ ਹੋ ਗਿਆ ਰਿਪੀਟ ਹੁੰਦੀ ਨੂੰ, ਭਲੂਣ ਝੋਟੀ ਹੈਗੀ। ਇਸ ਤੋਂ ਬਾਅਦ ਉਸ ਦਾ ਟਰੀਟਮੈਂਟ ਕਰ ਦਿਆਂਗੇ ਤੇ ਤੁਹਾਨੂੰ ਝੋਟੀ ਦਿਖਾਉਣਾ। ਇਹ ਜਿਹੜੀ ਸਕਰੀਨ ਤੇ ਮੱਝ ਦੇਖ ਰਹੇ ਹੋ, ਇਹਨੂੰ ਵੀ 6 ਮਹੀਨੇ ਹੋ ਗਏ ਸੀ ਰਿਪੀਟ ਹੁੰਦੀ ਨੂੰ, ਇਹਦਾ ਇਲਾਜ ਕੀਤਾ ਸੀਗਾ ਤੇ ਇਹ ਆਪਾਂ ਨੇ ਅੱਜ ਚੈੱਕ ਪਾਸ ਕਰਤੀ। ਤੇ ਇਹ ਝੋਟੀ ਆ ਬਾਈ ਦੀ, ਜਿਹੜੀ ਰਿਪੀਟਰ ਸੀਗੀ, ਰਿਪੀਟਰ ਆ ਸਾਲ ਤੋਂ। ਤੇ ਹੁਣ ਇਸ ਦਾ ਟਰੀਟਮੈਂਟ ਅੱਜ ਤੋਂ ਸ਼ੁਰੂ ਕੀਤਾ ਆਪਾਂ ਨੇ। ਅਗਲੇ 21 ਦਿਨਾਂ ਬਾਅਦ ਦੇਖਾਂਗੇ ਵੀ ਇਸ ਦੀ ਕੀ ਪੋਜੀਸ਼ਨ ਹੈਗੀ ਤੇ ਬਾਕੀ ਤੁਹਾਨੂੰ ਦੱਸਾਂਗੇ ਅਗਲੇ 21 ਦਿਨਾਂ ਬਾਅਦ ਇਸ ਦੀ ਦੁਬਾਰਾ ਜਦੋਂ AI ਕਰਾਂਗੇ, ਉਦਣ ਫਿਰ ਵੀਡੀਓ ਬਣਾ ਕੇ ਪਾਵਾਂਗੇ ਤੁਹਾਨੂੰ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ। ਬਾਕੀ ਹੋਰ ਵੀਡੀਓ ਬਣਾਉਂਦੇ ਰਹਾਂਗੇ, ਤੁਹਾਨੂੰ ਦੱਸਦੇ ਰਹਾਂਗੇ ਵੀ ਕੀ ਗੱਲਬਾਤ ਆ।